ਬਾਬੇ, ਸਵਾਗਤ ਹੈ ਤੁਹਾਡਾ ਨਵੀਂ ਵੀਡੀਓ ਦੇ ਵਿੱਚ। ਸਾਰਿਆਂ ਨੂੰ ਸਤਿ ਸ੍ਰੀ ਅਕਾਲ ਤੇ ਚੈਨਲ ਨੂੰ ਦੱਬ ਕੇ ਸਬਸਕ੍ਰਾਈਬ ਔਰ ਸ਼ੇਅਰ ਕਰ ਦਿਆ ਕਰੋ ਵੀਡੀਓ ਨੂੰ ਵੀਰੇ। ਟਰੈਕਟਰ ਆਇਆ ਆਪਣੇ ਕੋਲੇ 855, 1994 ਮਾਡਲ। ਟਾਇਰ ਮੂਹਰਲੇ ਵੀ ਜਮੇ ਹੀ ਨਵੇਂ ਨੇ, ਮਗਰਲੇ ਹੈਗੇ 80 ਪੈਸੇ ਟਾਇਰ MRF ਦੇ, ਮੂਹਰਲੇ ਵੀ MRF ਦੇ ਆ। ਬੰਪਰ ਲੱਗਿਆ ਹੋਇਆ ਜੀ, ਫਾਈਬਰ ਹੁੱਡ ਤਾਂ ਚਲੋ ਬੱਠੀ ਸਿੰਪਲ ਜੀ ਲੱਗੀ ਹੋਈ ਹੈ। ਇੰਜਨ ਗੇਅਰ ਗਰੰਟੀ ਐਨ, ਲਿਫਟ ਕਰਾਉਣ ਦਾ ਐਨ ਓਕੇ ਹੈ ਜੀ। ਚੈੱਕ ਕਰ ਲਓ ਜੀ ਕੰਡੀਸ਼ਨ। ਬਾਕੀ ਪੱਧਰਾ ਟਰੈਕਟਰ ਆ ਬਾਈ ਇਹ ਸਾਰਾ ਹੀ, A to Z ਪੱਧਰਾ ਟਰੈਕਟਰ ਆ। ਸੈਲਫ ਸਟਾਰਟ ਟਰੈਕਟਰ ਹੈ ਜੀ, ਨਵੇਂ ਮਾਡਲ ਦੀ ਸੈਲਫ ਲੱਗੀ ਹੋਈ ਹੈ, ਅਲਟਰਨੇਟਰ ਓਕੇ। ਬਾਕੀ ਤੁਹਾਨੂੰ ਪਿੱਛੇ ਦੀ ਵੀ ਕੰਡੀਸ਼ਨ ਚੈੱਕ ਕਰਾ ਦਿੰਦੇ ਆ ਜੀ। ਮਗਰਾੜ ਮਗਰੂੜ ਐਨ ਓਕੇ ਨੇ। ਟਾਇਰਾਂ ਦੀ ਕੰਡੀਸ਼ਨ ਤੁਸੀਂ ਦੇਖ ਲਓ, ਟਾਇਰ 70 ਪੈਸੇ ਖੜੇ ਆ ਜੀ, 70 ਤੋਂ 80% ਹੋਣਗੇ। ਜੇ ਕਿਸੇ ਮੇਰੇ ਸੱਜਣ ਮਿੱਤਰ ਨੇ ਟਰੈਕਟਰ ਲੈਣਾ ਹੈ, ਚਮਕੌਰ ਸਾਹਿਬ ਆ ਕੇ ਚੌਹਾਨ ਟਰੈਕਟਰ ਬਿੱਲੂ ਮਿਸਤਰੀ ਵਰਕਸ਼ਾਪ ਜਾ ਕੇ ਪਤਾ ਕਰਕੇ ਜੀ, ਚੈੱਕ ਕਰਕੇ ਬਾਹ ਕੇ ਲਿਜਾ ਸਕਦਾ ਬੰਦਾ ਟਰੈਕਟਰ। ਇਹ ਆਪਣਾ ਪੇਜ ਹੈ, ਇਹਦੇ ਉੱਤੇ ਚੈੱਕ ਕਰ ਲਿਆ ਕਰੋ। YouTube ਦਾ ਵੀ ਤੇ ਚੌਹਾਨ ਟਰੈਕਟਰ ਆਪਣਾ ਸੇਮ ਨੇਮ ਤੇ ਹੈਗਾ, ਇਹਦੇ ਉੱਤੇ ਚੈੱਕ ਕਰ ਲਿਆ ਕਰੋ।